ਚੰਡੀਗੜ੍ਹ ਕੂਚ ਦੀ ਕਾਲ ਦਿੱਤੀ ਹੋਈ ਹੈ। ਇੱਥੇ ਇੱਕ ਲਗਾਤਾਰ ਧਰਨਾ ਅਸੀਂ ਦੇਣਾ ਹੈ। ਉਹਦੇ ਵਿੱਚ ਇੱਕ ਵੱਡੀ ਮੰਗ ਸਾਡੀ ਸੀ, ਜਿਹੜਾ ਖਰੜਾ ਕੇਂਦਰ ਸਰਕਾਰ ਨੇ ਐਗਰੀਕਲਚਰ ਮਾਰਕੀਟਿੰਗ ਦੀ ਪਾਲਿਸੀ ਦੇ ਉੱਤੇ ਜਾਰੀ ਕੀਤਾ। ਅਸੀਂ ਇਹਦੇ ਬਾਰੇ ਕਈ ਪ੍ਰੋਗਰਾਮ ਕੀਤੇ। ਅਸੀਂ ਮੋਗਾ ਰੈਲੀ ਕੀਤੀ, ਟੋਹਾਣਾ ਰੈਲੀ ਕੀਤੀ 5 ਫਰਵਰੀ ਨੂੰ।
4 ਜਨਵਰੀ ਨੂੰ ਮੋਗਾ, ਟੋਹਾਣਾ ਤੇ 9 ਜਨਵਰੀ ਨੂੰ ਮੋਗਾ।
9 ਜਨਵਰੀ ਨੂੰ ਮੋਗਾ। ਤੇ ਉਹਦੇ ਬਾਅਦ ਅਸੀਂ 5 ਜਨਵਰੀ ਨੂੰ ਸਾਰੇ ਦੇਸ਼ ਵਿਆਪੀ ਇਸ ਪਾਲਿਸੀ ਦੇ ਵਿਰੋਧ ਵਿੱਚ ਅਸੀਂ ਰੈਲੀਆਂ ਕੀਤੀਆਂ, ਮੁਜ਼ਾਹਰੇ ਕੀਤੇ ਤੇ ਸਾਡੀ ਡਿਮਾਂਡ ਸੀ ਇਹਨੂੰ ਵਾਪਸ ਲਿਆ ਜਾਏ। ਟੇਢੇ ਢੰਗ ਨਾਲ ਉਹੀ ਤਿੰਨ ਕਾਨੂੰਨ ਜਿਹੜੇ ਅਸੀਂ ਵਾਪਸ ਕਰਵਾਏ ਸੀ, ਉਹਨਾਂ ਨੂੰ ਲਾਗੂ ਕਰਨ ਦੀ ਸਰਕਾਰ ਦੀ ਨੀਅਤ ਹੈ। ਉਹੀ ਕੁਝ ਇਹਨਾਂ ਦੇ ਵਿੱਚ ਲਿਖਿਆ ਹੈ। ਤੇ ਅੱਜ ਇਸ ਗੱਲ ਦੀ ਅਸੀਂ ਕ੍ਰੈਡਿਟ ਲੈਂਦੇ ਹਾਂ, ਅਸੀਂ ਸਮਝਦੇ ਹਾਂ ਬਈ ਸਾਡੇ ਦਬਾਅ ਸਦਕਾ ਪੰਜਾਬ ਸਰਕਾਰ ਨੇ ਇਹ ਮਤਾ ਵਿਧਾਨ ਸਭਾ 'ਚ ਪਾਸ ਕਰਕੇ ਉਹਨੂੰ ਰੱਦ ਕਰ ਦਿੱਤਾ ਹੈ। ਔਰ ਅਸੀਂ ਹਾਲੇ ਇਹ ਲੜਾਈ ਮੁੱਕੀ ਨਹੀਂ, ਅਸੀਂ ਸਾਰੇ ਸਟੇਟਾਂ ਦੇ ਚੀਫ ਮਿਨਿਸਟਰ ਨੂੰ ਲਿਖਾਂਗੇ ਵੀ ਜਿਸ ਤਰ੍ਹਾਂ ਪੰਜਾਬ ਨੇ ਰੱਦ ਕੀਤਾ, ਸਾਰੀਆਂ ਸਟੇਟਾਂ ਇਸੇ ਤਰ੍ਹਾਂ ਉਸ ਖਰੜੇ ਨੂੰ ਰੱਦ ਕਰਨ। ਇੱਕ ਤਾਂ ਇਹ, ਦੂਜਾ 5 ਤਾਰੀਖ ਦੀਆਂ ਜਿਹੜੀਆਂ ਮੰਗਾਂ ਨੇ, ਉਹਦੇ ਲਈ ਸਾਡੀ ਤਿਆਰੀ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ, ਪੂਰੀ ਤਿਆਰੀ ਹੈ ਉਹਦੀ।
ਇੱਕ ਗੱਲ ਮੈਂ ਇਹਦੇ 'ਚ ਐਡ ਕਰਾਂ। ਜਿਹੜਾ ਇਹ ਖਰੜਾ ਹੈ, ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਨੇ ਇਹ ਪਹਿਲਕਦਮੀ ਕੀਤੀ ਹੈ। ਕਿਸਾਨ ਸੰਘਰਸ਼ ਦੇ ਰੌਸ਼ਨੀ ਦੇ ਵਿੱਚ ਉਹਨਾਂ ਨੇ ਇਹ ਘੱਟੋ ਘੱਟ ਇੱਕ ਪਹਿਲਕਦਮੀ ਕੀਤੀ, ਪਰ ਇਸ ਗੱਲ ਨਾਲ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਸਾਡੀ ਲੜਾਈ ਖਤਮ ਨਹੀਂ ਹੋਣ ਜਾ ਰਹੀ। ਕੇਂਦਰ ਸਰਕਾਰ ਕੋਲੋਂ ਸਾਡੀ ਪੁਰਜ਼ੋਰ ਮੰਗ ਹੈ ਕਿ ਇਹ National Policy Framework for Agriculture Marketing, ਇਸ ਨੂੰ ਰੱਦ ਕੀਤਾ ਜਾਵੇ ਔਰ ਦੂਜੇ ਸਾਰੇ ਸੂਬਿਆਂ ਦੀਆਂ ਵਿਧਾਨ ਸਭਾ ਦੇ ਵਿੱਚ ਵੀ ਇਸੇ ਤਰ੍ਹਾਂ ਸੂਬਾਈ ਸਰਕਾਰਾਂ ਇਸ ਦੇ ਖਿਲਾਫ ਮਤਾ ਲਿਆਉਣ। ਅਸੀਂ ਇਸ ਦੇਸ਼ ਦੀ ਓਪੋਜੀਸ਼ਨ ਪਾਰਟੀਆਂ ਜਿਹੜੀਆਂ ਵੱਖ-ਵੱਖ ਸੂਬਿਆਂ 'ਚ ਰਾਜ ਕਰ ਰਹੀਆਂ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਕਿ ਪੰਜਾਬ ਨੇ ਇੱਕ ਰੌਸ਼ਨੀ ਦਿਖਾਈ ਹੈ, ਪੰਜਾਬ ਦੀ ਕਿਸਾਨ ਲਹਿਰ ਨੇ ਸਾਰੇ ਦੇਸ਼ ਨੂੰ ਇੱਕ ਵਾਰ ਫਿਰ ਰੌਸ਼ਨੀ ਦਿਖਾਈ ਹੈ। ਅਸੀਂ ਆਸ ਕਰਦੇ ਹਾਂ ਕਿ ਵਿਰੋਧੀ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਵੀ ਇਸ ਦਿਸ਼ਾ 'ਚ ਅੱਗੇ ਕਦਮ ਪੁੱਟਣਗੀਆਂ। 5 ਮਾਰਚ ਤੋਂ ਜਿਹੜੇ ਪ੍ਰੋਟੈਸਟ ਨੇ ਸਾਰੇ ਦੇਸ਼ ਵਿਆਪੀ ਜਿਹੜੇ ਸੂਬਾਈ ਵਿਧਾਨ ਸਭਾਵਾਂ ਦੇ ਅੱਗੇ, ਉਸ ਮਾਮਲੇ 'ਚ ਸਾਰੇ ਦੇਸ਼ 'ਚ ਲਾਗੂ ਹੋਣਗੇ ਔਰ ਪੰਜਾਬ ਇੱਕ ਜਿਹਨੂੰ ਕਹਿੰਦੇ ਨੇ ਮੋਹਰੀ ਇੱਕ ਰਸਤਾ ਹੈ ਜਿਹੜਾ ਦਿਖਾ ਰਿਹਾ ਹੋਊਗਾ। ਲੱਖੋਵਾਲ।
5 ਮਾਰਚ ਨੂੰ ਇੱਕ ਸਾਡੀ ਵੱਡੀ ਤਿਆਰੀ ਆ, ਹਜ਼ਾਰਾਂ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਸਾਡੀਆਂ ਪਹੁੰਚ ਜਾਣਗੀਆਂ। ਇੱਕ ਮਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਵਿਧਾਨ ਸਭਾ 'ਚ ਸਾਡਾ, ਉਹ ਸਾਡਾ ਹੱਲ ਕੀਤਾ। ਬਾਕੀ 2 ਸਾਲ ਪਹਿਲਾਂ 19 ਦਸੰਬਰ 2023 ਨੂੰ ਮੁੱਖ ਮੰਤਰੀ ਪੰਜਾਬ ਦੇ ਨਾਲ ਇੱਕ ਸਾਡਾ ਲਿਖਤੀ ਸਮਝੌਤਾ ਹੋਇਆ ਸੀ, ਜਿਹਦੇ 'ਚ 12 ਮੰਗਾਂ ਸੀ। ਉਹ ਅਜੇ ਤੱਕ ਇੱਕ ਵੀ ਮੰਗ ਇਹਨਾਂ ਨੇ 2 ਸਾਲ ਤੋਂ ਉੱਪਰ ਸਮਾਂ ਹੋ ਗਿਆ, ਉਹ ਲਾਗੂ ਨਹੀਂ ਕੀਤੀ। ਉਹ ਅਸੀਂ 12 ਮੰਗਾਂ ਵੀ ਤੁਹਾਨੂੰ ਦੱਸ ਦੇਵਾਂਗੇ ਤੇ ਉਹ ਅਸੀਂ ਦੁਬਾਰਾ ਸਰਕਾਰ ਨੂੰ ਭੇਜ ਵੀ ਦਿੱਤੀਆਂ ਵੀ ਫੌਰੀ ਤੌਰ ਤੇ ਲਾਗੂ ਕਰੋ, ਨਹੀਂ ਤਾਂ ਸਾਡੀ ਪੂਰੀ ਤਿਆਰੀ ਆ। ਅਸੀਂ 5 ਮਾਰਚ ਨੂੰ ਪੂਰੀ ਤਰ੍ਹਾਂ ਅਸੀਂ ਤਿਆਰੀ ਦੇ ਨਾਲ ਲੰਮੇ ਮੋਰਚੇ ਦੇ ਤਹਿਤ ਅਸੀਂ ਇੱਥੇ ਚੰਡੀਗੜ੍ਹ ਦੇ ਵਿੱਚ ਪ੍ਰਵੇਸ਼ ਕਰਾਂਗੇ।
ਰੁਲਦੂ ਸਿੰਘ।
ਮੇਰਾ ਖਿਆਲ ਹੈ ਵੀ ਇੱਕ ਮਸਲਾ ਤਾਂ ਸਾਡਾ ਪੰਜਾਬ ਦੇ ਸੰਘਰਸ਼ ਨਾਲ, ਪੰਜਾਬ ਦੇ ਜਿਹੜੇ ਕਿਸਾਨ ਲੜਨ ਲੋਕ ਨੇ, ਉਹ ਸਰਕਾਰ ਨੇ ਇੱਕ ਤਰ੍ਹਾਂ ਦਾ ਮਸਲਾ ਸਾਡਾ ਹੱਲ ਹੋ ਗਿਆ। ਪਰ ਜਿਵੇਂ ਰਵਿੰਦਰ ਨੇ ਗੱਲ ਕਹੀ ਹੈ, ਅਸੀਂ ਦੂਜੀਆਂ ਸਟੇਟ ਸਰਕਾਰਾਂ ਨੂੰ ਕਹਿੰਦੇ ਆ, ਖਾਸ ਕਰਕੇ ਜਿਹੜੀਆਂ ਵਿਰੋਧੀ ਨੇ ਮਤਲਬ ਸਰਕਾਰਾਂ, ਉਹ ਜਿਵੇਂ ਪੰਜਾਬ ਸਰਕਾਰ ਨੇ ਕਦਮ ਚੁੱਕਿਆ, ਉਹਨਾਂ ਨੂੰ ਕਦਮ ਚੁੱਕਣਾ ਚਾਹੀਦਾ ਤੇ ਗਾਹਾਂ ਸੈਂਟਰ ਸਰਕਾਰ ਤੇ ਅਗਲੇ ਸੰਘਰਸ਼ਾਂ 'ਚ ਦਬਾਅ ਪਾਵਾਂਗੇ ਵੀ ਇਹਨੂੰ ਜਮ੍ਹਾਂ ਖਾਰਜ ਕੀਤਾ ਜਾਵੇ। ਸਾਡੀ 5 ਤਰੀਕ ਦੀ ਪੱਕੀ ਤਿਆਰੀ ਹੈ। ਸਾਡੇ ਵਰਕਰ, ਸਾਡੇ ਆਗੂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਂਦੇ ਨੇ, ਵੱਡੀ ਪੱਧਰ ਤੇ ਤਿਆਰੀ ਕਰਕੇ ਆਵਾਂਗੇ, ਪੂਰਾ ਪ੍ਰਬੰਧ ਲੈ ਕੇ ਆਵਾਂਗੇ। ਜਿਹੜੀਆਂ ਰਹਿੰਦੀਆਂ ਮੰਗਾਂ ਪੰਜਾਬ ਸਰਕਾਰ ਨਾਲ ਉਹ ਮੰਨ ਜਾਂਦੀ ਹੈ, ਫਿਰ 5 ਤਰੀਕ ਤੋਂ ਬਾਅਦ ਸੋਚ ਸਕਦੇ ਆ ਵੀ ਗਾਹਾਂ ਕੀ ਕਰਨਾ, ਪਰ ਕੇਰਾਂ ਲੰਮਾ ਧਰਨਾ ਚੱਲੂਗਾ।